ਦੇਸ਼ ਭਰ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਗੱਲ ਕਰਾਂਗੇ ਸ਼੍ਰੀ ਮੁਕਤਸਰ ਸਾਹਿਬ ਦੀ, ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਵੀ ਹੋਲੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਹੋਲੀ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਜਿਹੜੀ ਤਿਆਰੀਆਂ ਨੇ ਕਰ ਲਈਆਂ ਗਈਆਂ ਨੇ ਔਰ ਰੰਗ ਬਰੰਗੇ ਰੰਗਾਂ ਦੇ ਨਾਲ ਦੁਕਾਨਾਂ ਜਿਹੜੀਆਂ ਸਜ ਚੁੱਕੀਆਂ ਨੇ। ਤਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀਆਂ। ਇਸ ਵਾਰ ਕਾਫੀ ਆਈਟਮਾਂ ਨੇ ਜਿਹੜੀਆਂ ਉਹ ਦੁਕਾਨਾਂ ਤੇ ਵੇਖਣ ਨੂੰ ਮਿਲ ਜਾਂਦੀਆਂ ਨੇ। ਦੱਸ ਦਈਏ ਕਿ ਇਸ ਵਾਰ ਰੰਗ ਵਾਲੇ ਪਟਾਕੇ ਆਏ ਨੇ, ਜਿਹੜੇ ਕਿ ਖੁਸ਼ਬੂਦਾਰ ਰੰਗ ਆ ਜਿਹੜਾ ਬਖੇਰਦੇ ਨੇ, ਔਰ ਇਸ ਤੋਂ ਇਲਾਵਾ ਜਿਹੜੇ ਹੈਵੀ ਸਿਲੰਡਰ ਨੇ ਰੰਗ ਦੇ, ਉਹ ਵੀ ਆਏ ਨੇ ਔਰ ਪਿਚਕਾਰੀਆਂ, ਕਾਫੀ ਵੱਡੀਆਂ ਵੱਡੀਆਂ ਪਿਚਕਾਰੀਆਂ ਨੇ ਜਿਹੜੀਆਂ ਉਹ ਦੇਖਣ ਨੂੰ ਮਿਲ ਜਾਂਦੀਆਂ ਨੇ ਔਰ ਲੋਕ ਜਿਹੜੀ ਖਰੀਦਦਾਰੀ ਆ ਉਹ ਕਰਨ ਦੇ ਲਈ ਪਹੁੰਚ ਰਹੇ ਨੇ ਔਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਦੱਸ ਦਈਏ ਕਿ ਇਸ ਵਾਰ ਪਹਿਲਾਂ ਦੀ ਹੋਲੀ ਨਾਲੋਂ ਇਸ ਹੋਲੀ ਦੇ ਵਿੱਚ ਬਹੁਤ ਵੱਡਾ ਜਿਹੜਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈਗਾ, ਕਿਉਂਕਿ ਪਹਿਲਾਂ ਜ਼ਿਆਦਾਤਰ ਲੋਕ ਪਾਣੀ ਵਾਲੇ ਰੰਗ ਦੇ ਨਾਲ ਹੋਲੀ ਖੇਡਦੇ ਸੀਗੇ, ਲੇਕਿਨ ਹੁਣ ਜਿਹੜਾ ਲੋਕ ਸੁੱਕੇ ਰੰਗਾਂ ਦੇ ਨਾਲ ਜ਼ਿਆਦਾ ਹੋਲੀ ਖੇਡਣਾ ਪਸੰਦ ਕਰਦੇ ਨੇ। ਔਰ ਇਸ ਵਾਰ ਸੁੱਕੇ ਰੰਗ ਵੀ ਕਾਫੀ ਜਿਹੜੇ ਦੁਕਾਨਾਂ ਤੇ ਦੇਖਣ ਨੂੰ ਮਿਲ ਰਹੇ ਹੈਗੇ ਆ ਔਰ ਕਾਫੀ ਵੈਰਾਈਟੀਆਂ ਨੇ ਜਿਹੜੀਆਂ ਸੁੱਕੇ ਰੰਗਾਂ ਦੀਆਂ ਆਈਆਂ ਨੇ। ਜ਼ਿਆਦਾਤਰ ਜਿਹੜੇ ਲੋਕ ਗੁਲਾਬ ਵਾਲੇ ਰੰਗ ਦੀ ਡਿਮਾਂਡ ਕਰਦੇ ਨੇ ਔਰ ਗੁਲਾਬ ਦੇ ਰੰਗ ਨੇ ਜਿਹੜੇ ਉਹ 16 ਤਰ੍ਹਾਂ ਦੀ ਵੈਰਾਈਟੀ ਦੇ ਵਿੱਚ ਆਏ ਨੇ ਔਰ ਇਹ ਜਿਹੜੇ ਰੰਗ ਨੇ ਬੜੇ ਖੁਸ਼ਬੂਦਾਰ ਵੀ ਨੇ ਔਰ ਇਹ ਜਿਹੜੇ ਰੰਗ ਨੇ ਕਾਫੀ ਵੈਰਾਈਟੀਆਂ ਦੇ ਵਿੱਚ ਮਿਲ ਜਾਂਦੇ ਨੇ। ਹੋਰ ਵੀ ਕਾਫੀ ਤਰ੍ਹਾਂ ਦੇ ਜਿਹੜੇ ਰੰਗ ਨੇ ਉਹ ਇੱਥੇ ਮਿਲ ਜਾਂਦੇ ਨੇ, ਦੁਕਾਨਾਂ ਤੇ ਦੇਖਣ ਨੂੰ ਮਿਲ ਰਹੇ ਨੇ। ਔਰ ਦੱਸ ਦਈਏ ਕਿ ਇੱਕ ਅਨਾਰ ਆ ਜਿਹੜਾ, ਅਨਾਰ ਵੀ ਆਇਆ ਹੈਗਾ ਰੰਗ ਵਾਲਾ, ਜੋ ਕਿ ਖੁਸ਼ਬੂਦਾਰ ਰੰਗ ਆ ਜਿਹੜਾ ਉਹ ਬਖੇਰਦਾ ਹੈਗਾ ਔਰ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈਗਾ। ਔਰ ਇਸ ਤੋਂ ਇਲਾਵਾ ਹੋਰ ਵੀ ਕਈ ਜਿਹੜੀਆਂ ਆਈਟਮਾਂ ਨੇ ਉਹ ਦੁਕਾਨਾਂ ਤੇ ਵੇਖਣ ਨੂੰ ਮਿਲ ਜਾਂਦੀਆਂ ਹੈਗੀਆਂ ਨੇ ਔਰ ਲੋਕ ਜਿਹੜੀ ਖਰੀਦਦਾਰੀ ਕਰਨ ਦੇ ਲਈ ਜਿਹੜਾ ਦੁਕਾਨਾਂ ਤੇ ਪਹੁੰਚ ਰਹੇ ਨੇ।
ਰੰਗ ਲੈਣ ਆਏ ਸੀ ਅਸੀਂ ਦੁਕਾਨ ਵਾਸਤੇ। ਲੋਕ ਬਹੁਤ ਜ਼ਿਆਦਾ ਮੰਗਦੇ ਪਏ, ਬਹੁਤ ਉਤਸ਼ਾਹ ਨਾਲ ਮਨਾ ਰਹੇ ਆ ਹੋਲੀ।
ਕਿਹੜੇ ਰੰਗਾਂ ਦੇ ਨਾਲ ਐਤਕੀਂ ਹੋਲੀ ਖੇਡਣੀ?
ਸੁੱਕੇ ਰੰਗ ਹੀ ਜ਼ਿਆਦਾ ਮੰਗਦੇ।
ਗਿੱਲੇ ਨਹੀਂ?
ਨਹੀਂ।
ਪਾਣੀ ਵਾਲਾ ਨਹੀਂ ਵਰਤਦੇ?
ਪਾਣੀ ਵਾਲਾ ਰੰਗ ਨਹੀਂ ਵਰਤਦੇ, ਸੁੱਕਾ।
ਨੋਨੀ ਬਸੰਤ ਸਿੰਘ। ਬਸ ਆ ਬੱਚਿਆਂ ਦਾ ਉਤਸ਼ਾਹ ਆ, ਰੰਗ ਲੈਣ ਆਏ ਹੋਏ ਆ ਤੇ ਐਤਕੀਂ ਨਵੀਆਂ ਨਵੀਆਂ ਆਈਟਮਾਂ ਆਈਆਂ ਹੋਈਆਂ, ਬੱਚਿਆਂ ਨੂੰ ਬੜੇ ਪਸੰਦ ਕਰ ਰਹੇ ਆ। ਤੇ ਐਤਕੀਂ ਮੁਕਤਸਰ ਦੇ ਵਿੱਚ ਬੜੇ ਧੂਮ-ਧਾਮ ਨਾਲ ਹੋਲੀ ਮਨਾਈ ਜਾ ਰਹੀ ਹੈ ਤੇ ਸੁੱਕੇ ਰੰਗ ਵੀ ਐਤਕੀਂ ਵੇਖਣ ਨੂੰ ਬਹੁਤ ਮਿਲ ਰਹੇ ਹੈ। ਤੇ ਬਸ ਇੰਨਾ ਵੀ ਬੱਚਿਆਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ ਦੂਜੇ ਨਕਲੀ ਰੰਗਾਂ ਤੋਂ, ਜੋ ਕਿ ਬੱਚਿਆਂ ਦੇ ਅੱਖਾਂ 'ਚ ਪੈਣ ਤੋਂ ਨੁਕਸਾਨ ਹੁੰਦਾ ਹੈ। ਇਸ ਵਾਰ ਆਹ ਦੁਕਾਨਾਂ ਤੋਂ ਸਜੀਆਂ ਹੋਈਆਂ, ਆਹ ਨਵੀਆਂ ਨਵੀਆਂ ਆਈਟਮਾਂ ਆਈਆਂ, ਪਿਚਕਾਰੀਆਂ ਆਈਆਂ ਤੇ ਬਾਕੀ ਬੱਚੇ ਪਸੰਦ ਕਰ ਰਹੇ ਆ, ਬੜੇ ਧੂਮਧਾਮ ਨਾਲ ਬੱਚੇ ਮਨਾ ਰਹੇ ਆ।
ਅੰਸ਼ੁਲ। ਬਹੁਤ ਚਾਅ ਹੈਗਾ ਵੀਰੇ, ਬਹੁਤ ਉਤਸ਼ਾਹ ਹੈਗਾ।
ਰੰਗ ਖਰੀਦਣ ਆਏ ਸੀ?
ਹਾਂਜੀ।
ਕਿਹੜੇ ਕਿਹੜੇ ਲੈ ਲਏ ਰੰਗ?
ਰੰਗ ਸੁੱਕੇ ਰੰਗ ਲਿੱਤੇ ਆ ਵੀਰੇ।
ਪਾਣੀ ਵਾਲੇ ਨਹੀਂ ਐਤਕੀਂ ਕੋਈ?
ਨਹੀਂ, ਪਾਣੀ ਵਾਲੇ ਨਹੀਂ।
ਜ਼ਿਆਦਾ ਕਿਹੜੇ ਲੈਂਦੇ ਹੈਗੇ ਰੰਗ ਜਿਹੜਾ?
ਗੁਲਾਲ ਹੀ ਲੈਂਦੇ ਆ ਵੀਰੇ।
ਮੇਰਾ ਨਾਮ ਰਕੇਸ਼ ਹੈ ਜੀ, ਆਰਕੇ ਸਪੋਰਟਸ ਦੁਕਾਨ ਦਾ ਨਾਮ ਹੈ ਜੀ।
ਵਧੀਆ, ਹੋਲੀ ਦੀ ਤਿਆਰੀ ਅੱਗੇ ਨਾਲੋਂ ਬਹੁਤ ਵਧੀਆ ਜੀ। ਕਰੇਜ ਬਹੁਤ ਹੈ ਬੱਚਿਆਂ 'ਚ ਇਸ ਵਾਰ। ਬਾਕੀ ਨਵੀਆਂ ਨਵੀਆਂ ਪਿਚਕਾਰੀਆਂ ਆਈਆਂ ਐਤਕੀ ਮਾਰਕੀਟ ਦੇ ਵਿੱਚ, ਜਿੱਦਾਂ ਕਿ ਖਿਡੌਣੇ ਬਣੇ ਹੋਏ ਆ, ਕੁਹਾੜੀਆਂ ਬਣੀਆਂ ਹੋਈਆਂ, ਗੁਲਾਲ ਵਾਲੀਆਂ ਪਿਚਕਾਰੀਆਂ ਬਣੀਆਂ ਹੋਈਆਂ, ਕਈ ਆਈਟਮਾਂ ਨਵੀਆਂ ਆਈਆਂ।
ਰੰਗ ਨੂੰ ਲੈ ਕੇ ਕਿੰਨੀਆਂ ਕੁ ਆਈਟਮਾਂ ਆਈਆਂ ਹੈਗੀਆਂ, ਕਿਹੜੇ ਕਿਹੜੇ ਰੰਗ ਨੇ?
ਰੰਗ ਦੇ ਵਿੱਚ ਹਰ ਸਾਲ ਹੀ ਪੰਜ ਚਾਰ ਆਈਟਮਾਂ ਨਵੀਆਂ ਆ ਜਾਂਦੀਆਂ ਜੀ। ਜਿਵੇਂ ਮੇਰੇ ਕੋਲੇ ਤਾਂ ਵੈਸੇ ਜ਼ਿਆਦਾ ਰੰਗ ਰੋਜ਼ ਬ੍ਰਾਂਡ ਦਾ ਆਉਂਦਾ, ਔਰਗੈਨਿਕ ਹੈ, ਬਹੁਤ ਵਧੀਆ ਰੰਗ ਹੈ ਜੀ। ਕੋਈ ਰਿਐਕਸ਼ਨ ਵਗੈਰਾ ਨਹੀਂ ਕਰਦਾ ਗਾ। ਕੁਆਲਿਟੀ ਬਹੁਤ ਵਧੀਆ ਇਹਦੀ, ਹਾਈ ਲੈਵਲ ਦੀ ਕੁਆਲਿਟੀ ਹੈ।
ਜ਼ਿਆਦਾ ਕਿਹੜੇ ਰੰਗਾਂ ਦੀ ਡਿਮਾਂਡ, ਪਾਣੀ ਵਾਲੇ ਦੀ ਕਿ?
ਨਹੀਂ, ਸੁੱਕੇ ਦੀ ਡਿਮਾਂਡ ਜ਼ਿਆਦਾ ਜੀ, ਪਾਣੀ ਵਾਲਾ ਬਹੁਤ ਘੱਟ ਗਿਆ, ਕਿਉਂਕਿ ਅੱਜ ਕੱਲ੍ਹ ਹਰੇਕ ਬੰਦਾ ਅਵਾਇਡ ਕਰਦਾ ਗਿੱਲੇ ਰੰਗ ਤੋਂ।
ਦੀਆਂ ਤਿਆਰੀਆਂ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਹਰ ਤਰ੍ਹਾਂ ਦਾ ਗੁਲਾਲ ਆ ਰਿਹਾ ਇਸ ਟਾਈਮ। ਜੇ ਕਹੀ ਜਾਈਏ ਤਾਂ ਬਹੁਤ ਤਰ੍ਹਾਂ ਦਾ ਹਰਬਲ ਗੁਲਾਲ ਆ ਰਿਹਾ ਤੇ ਸਭ ਤੋਂ ਜ਼ਿਆਦਾ ਵਿਕ ਰਿਹਾ ਰੋਜ਼ ਦਾ ਗੁਲਾਲ ਤੇ 16 ਰੰਗ ਆ ਰੋਜ਼ ਦੇ ਗੁਲਾਲ ਵਿੱਚ ਤੇ ਪਿਓਰ ਗੁਲਾਲ ਹੈ ਜਮਾਂ।
ਔਰ ਕਿਹੜੀਆਂ ਕਿਹੜੀਆਂ ਆਈਟਮਾਂ ਨਵੀਆਂ ਆਈਆਂ ਹੈਗੀਆਂ?
ਐਟਮਾਂ ਇਸ ਟਾਈਮ ਆ ਰਹੇ, ਜਿਵੇਂ ਸਿਲੰਡਰ ਆ ਗਏ ਰੋਜ਼ ਦੇ ਗੁਲਾਲ ਦੇ, ਹਰਬਲ ਗੁਲਾਲ ਦੇ ਸਿਲੰਡਰ ਆ ਗਏ ਜਾਂ ਫੋਗ ਆ ਗਿਆ, ਕੁੱਜੀ ਵਾਲਾ ਅਨਾਰ ਆ ਗਿਆ ਗੁਲਾਲ ਵਾਲਾ। ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਪਿਚਕਾਰੀਆਂ ਆ ਰਹੀਆਂ, ਜਿਵੇਂ ਕੁਹਾੜੇ ਵਾਲੀ ਜਾਂ ਤਰਸ਼ੂਲ ਵਾਲੀ ਪਿਚਕਾਰੀਆਂ ਆ ਰਹੀਆਂ। ਇਸ ਟਾਈਮ ਬਹੁਤ ਤਰ੍ਹਾਂ ਦੀ ਵੈਰਾਈਟੀ ਆ ਰਹੀ ਹੈ।